Punjab ਦੇ ਵਿੱਚ ਇਸ ਵੇਲੇ ਜਿੱਥੇ ਹੜ੍ਹਾਂ ਦੀ ਵੱਡੀ ਮਾਰ ਪਈ ਹੈ ਤੇ ਇਸੇ ਦਰਮਿਆਨ ਪੰਜਾਬੀ ਇੰਡਸਟਰੀ ਵੀ ਹੁਣ ਅੱਗੇ ਆ ਰਹੀ ਹੈ। ਤੇ ਦੱਸ ਦਈਏ ਕਿ ਇਸੇ ਦਰਮਿਆਨ ਜਿੱਥੇ ਪੰਜਾਬੀ ਕਲਾਕਾਰ mankirat aulakh ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ 5 ਕਰੋੜ ਰੁਪਏ ਦੀ ਮਦਦ ਦਾ ਐਲਾਨ ਕਰ ਦਿੱਤਾ ਗਿਆ, ਤਾਂ ਖਾਲਸਾ ਏਡ ਦੇ ਸੇਵਾਦਾਰਾਂ ਦੇ ਨਾਲ ਖੁਦ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਉਹ ਲੋੜਵੰਦਾਂ ਦੀ ਮਦਦ ਕਰ ਰਹੇ ਨੇ। ਤਾਂ ਦੱਸ ਦਈਏ ਕਿ ਗੁਰਦਾਸਪੁਰ ਪਹੁੰਚਦੇ ਨੇ mankirat aulakh, ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ ਤੇ ਪਾਣੀ ਦੀ ਮਾਰ ਦੇ ਨਾਲ ਕਾਫੀ ਪਿੰਡ ਪ੍ਰਭਾਵਿਤ ਹੋਏ ਨੇ, ਜਿੱਥੇ ਉਹਨਾਂ ਇਸੇ ਦਰਮਿਆਨ 5 ਕਰੋੜ ਦੀ ਮਦਦ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਸਮਾਜ ਸੇਵੀਆਂ ਦੇ ਨਾਲ ਉਹ ਖੁਦ ਇਹ ਮਦਦ ਕਰਨਗੇ। ਪੰਜਾਬੀ ਸਿੰਗਰ ਤੇ ਦੱਸ ਦਈਏ ਕਿ ਹੋਰ ਵੀ ਜਿਹੜੇ ਕਲਾਕਾਰ ਨੇ ਇੱਥੇ ਲਗਾਤਾਰ ਮਦਦ ਕਰ ਰਹੇ ਨੇ। ਤੇ ਪੰਜਾਬੀ ਗਾਇਕ mankirat aulakh ਵੀ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਪਹੁੰਚਦੇ ਨੇ, ਜਿੱਥੇ ਬਣਾਏ ਰਾਹਤ ਕੈਂਪਾਂ ਦੇ ਵਿੱਚ ਜਦੋਂ ਪਹੁੰਚੇ ਤਾਂ ਉਹਨਾਂ ਦੀ ਟੀਮ ਦੇ ਵੱਲੋਂ 5 ਕਰੋੜ ਰੁਪਇਆ ਹੜ੍ਹ ਪੀੜਤਾਂ ਦੇ ਲਈ ਖਰਚ ਕੀਤਾ ਜਾਵੇਗਾ, ਇਸ ਦਾ mankirat aulakh ਨੇ ਐਲਾਨ ਕਰ ਦਿੱਤਾ। ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਖਾਲਸਾ ਏਡ ਦੀ ਟੀਮ ਦੇ ਨਾਲ ਸੰਪਰਕ ਕਰਕੇ ਜਿੱਥੇ ਵੀ ਲੋੜਵੰਦ ਨੇ ਉੱਥੇ ਰਾਹਤ ਸਮੱਗਰੀ ਆਪ ਖੁਦ ਪਹੁੰਚਾਈ ਜਾਵੇਗੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਦੋਵੇਂ ਹੱਥ ਜੋੜ ਕੇ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਮੰਦਭਾਗੀ ਮੈਂ ਕਹੂੰਗਾ, ਬੜੀ ਚੀਜ਼ ਤੋਂ ਸਫਰ ਕੀਤਾ ਕਰ ਰਿਹਾ ਪੰਜਾਬ, ਹਮੇਸ਼ਾ ਕੀਤਾ ਵੀ ਆ, ਭਾਵੇਂ 1947 ਲਾ ਲਓ, ਠੀਕ ਆ, ਹਮੇਸ਼ਾ ਪੰਜਾਬ ਦਾ ਉਹ ਵੀ ਮਾਝੇ ਵਾਲਾ ਹਿੱਸਾ। ਸੋ 150 ਦੇ ਲਾਗੇ ਪਿੰਡਾਂ 'ਚ ਪਾਣੀ ਆ ਚੁੱਕਿਆ ਤੇ ਇਹਦੇ ਵਿੱਚ ਪ੍ਰੀਤ ਟਰੈਕਟਰ ਤੋਂ ਪਹੁੰਚ, ਮੈਂ ਅੱਜ ਪ੍ਰੀਤ ਦੀ ਆਪਣਾ ਡੀਲਰਸ਼ਿਪ 'ਚ ਆਇਆ। ਸੋ ਪ੍ਰੀਤ ਟਰੈਕਟਰ ਦੇ ਇਹ ਡਾਇਰੈਕਟਰ ਨੇ, ਮੇਰਾ ਭਰਾ ਸੁੱਖਾ ਹੈ। ਸੋ ਪ੍ਰੀਤ ਟਰੈਕਟਰ ਨੇ ਇਹਨਾਂ ਨੇ ਬਹੁਤ ਬੜਾ ਮੈਂ ਕਹਿੰਦਾ ਵੀ ਐਸੇ ਮੌਕੇ ਦੇ ਉੱਤੇ ਇਹ ਇਹਨਾਂ ਦੀ ਡੀਲਰਸ਼ਿਪ ਨਾਲ ਖੜੀ ਆ ਕਿਸਾਨਾਂ ਦੇ ਪਾਣੀ ਦੇ ਆਉਣ ਕਰਕੇ, ਕਿਉਂਕਿ ਜਦੋਂ 5-5 10-10 ਫੁੱਟ ਪਾਣੀ ਆ ਜਾਊਗਾ, ਟਰੈਕਟਰਾਂ ਦੇ ਇੰਜਣਾਂ 'ਚ ਪਾਣੀ ਜਾਊਗਾ ਤੇ ਟਰੈਕਟਰ ਇੰਜਣ ਸੀਜ਼ ਹੋਣਗੇ। ਠੀਕ,
ਭਾਜੀ, ਪੂਰੇ ਪੰਜਾਬ ਦੇ ਵਿੱਚ ਪ੍ਰੀਤ ਟਰੈਕਟਰ ਜਿਹੜੀ ਹੈ ਫ੍ਰੀ ਸਰਵਿਸ ਦੇ ਰਹੀ ਹੈ।
ਹਾਂ ਹਾਂਜੀ ਹਾਂਜੀ, ਜਿੱਥੇ ਵੀ ਹੜ੍ਹ, ਜਿੱਥੇ ਵੀ ਹੜ੍ਹ ਇਫੈਕਟ, ਹਾਂ ਜਿੱਥੇ ਵੀ ਹੜ੍ਹ ਦਾ ਹਨਾ ਵੀ ਆਪਾਂ ਨੂੰ ਆਊਗਾ, ਤੇ ਮੰਨ ਲਓ ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ, ਅਰਜਨ ਹੋਵੇ, HMT ਹੋਵੇ, ਸਵਰਾਜ ਹੋਵੇ, ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ, ਸਾਡੇ ਵੱਲੋਂ ਮੇਰੇ ਭਰਾ ਨੂੰ ਪਹਿਲਾਂ ਤਾਂ ਮੈਂ ਬਹੁਤ ਸ਼ਲਾਘਾਯੋਗ ਆ, ਬੜਾ ਬਹੁਤ ਸੋਹਣਾ ਕੰਮ ਕਰ ਰਹੇ ਨੇ ਵੀ ਉਹ ਸਾਰੇ ਜ਼ਿਮੀਂਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ, ਫ੍ਰੀ 'ਚ ਠੀਕ ਕੀਤੇ ਜਾਣਗੇ। ਤੇ
ਅੱਜ ਪੰਜਾਬ ਹੀ ਪੰਜਾਬ ਦੇ ਨਾਲ ਖੜ ਗਿਆ, ਪੂਰਾ ਸਿੰਗਰ ਪਰਿਵਾਰ ਜਿਹੜਾ ਆ ਅੱਜ ਹੜ੍ਹ ਦੀ ਮਾਰ ਨੂੰ ਝੱਲਣ ਵਾਸਤੇ ਇੱਥੇ ਖੜ ਗਿਆ ਨਾਲ।
ਭਾਜੀ ਮੈਂ ਦੱਸਾਂ, ਮੇਰਾ ਬਰਥ, ਸਾਡਾ ਪਿਛੋਕੜ ਅੰਮ੍ਰਿਤਸਰ ਦਾ, ਤਰਨ ਤਾਰਨ ਦਾ, ਪਰ ਮੇਰਾ ਬਰਥ ਹਰਿਆਣੇ 'ਚ ਹੋਇਆ ਤੇ ਅੱਜ ਮੈਂ ਜਦੋਂ ਇੱਕ ਆਰਟਿਸਟ ਬਣਿਆ, ਇਹ ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ ਇੰਨੀ ਮੁਹੱਬਤ ਕਰਕੇ ਸਾਨੂੰ ਆਰਟਿਸਟ ਬਣਾਇਆ, ਇੰਨਾ ਸਾਡੀ ਮਿਹਨਤ ਨੂੰ ਚਾਰ ਚੰਨ ਲਾ ਕੇ ਸਾਨੂੰ ਸੁਪਰਸਟਾਰ ਬਣਾਇਆ। ਸੋ ਸਾਡਾ ਆਰਟਿਸਟਾਂ ਦਾ ਫਰਜ਼ ਆ ਆਪਦੇ ਪੰਜਾਬ ਨਾਲ, ਆਪਦੇ ਲੋਕਾਂ ਨਾਲ ਖੜੀਏ। ਤੇ ਸੋ ਅਸੀਂ ਇੱਥੇ ਪਹੁੰਚੇ ਆ ਤੇ ਮੈਂ ਆਪਦੇ ਵੱਲੋਂ, ਮੇਰੇ ਇਹ ਤਾਂ ਹੋ ਗਿਆ, ਮੈਂ ਆਪਾਂ ਸੁੱਖੇ ਵੱਲੋਂ ਦੱਸਤਾ ਵੀ ਸੁੱਖੇ ਹੁਣੀ ਆਹ ਚੀਜ਼ ਕਰ ਰਹੇ ਨੇ ਵੀ ਜਿਹੜੇ ਟਰੈਕਟਰ ਸੀਜ ਹੋਣਗੇ ਉਹਨਾਂ ਨੂੰ ਠੀਕ ਕਰਨਗੇ, ਫ੍ਰੀ ਸੇਵਾ ਆ, ਠੀਕ ਆ। ਜੋ ਵੀ ਹੜ੍ਹ ਇਹਦੇ ਵਿੱਚ ਪਾਣੀ ਦੇ ਵਿੱਚ ਟਰੈਕਟਰ ਆਉਣਗੇ। ਤੇ ਮੈਂ ਆਪਦੇ ਵੱਲੋਂ ਅਸੀਂ ਹੁਣ ਰਸਤੇ ਦੇ ਵਿੱਚ ਹੀ ਸਾਰੇ ਯਾਰਾਂ ਦੋਸਤਾਂ ਨੇ, ਠੀਕ ਆ, ਆਪਣਾ ਸਿਮਰਨ ਹੁੰਦਲ ਤੇ ਆਪਣੇ ਰੂਪੇ ਹੋਣੀ ਸਾਰੇ, ਰੂਪਾ ਸੁਹਾਣਾ, ਅਸੀਂ ਜਿੰਨੇ ਰੂਪਾ ਸੁਹਾਣਾ, ਸਿਮਰਨ ਹੁੰਦਲ, ਮੈਂ, ਅਸੀਂ ਆਈ ਫੋਨ ਤੇ ਗੱਲ ਕਰਕੇ ਇੱਕ ਦੂਜੇ ਨਾਲ ਵੀ ਜਿਹੜੇ ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਈਆ, 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ, ਠੀਕ ਆ। ਘਰ ਬਣਾ ਕੇ ਦੇਵਾਂਗੇ ਜਿਹਦੇ ਵਿੱਚ 2 ਕਮਰੇ, ਇੱਕ ਵਾਸ਼ਰੂਮ ਤੇ ਇੱਕ ਕਿਚਨ, ਜਿਵੇਂ ਹਨਾ ਜਿਹੜੇ ਵੀ ਲੋੜਵੰਦ ਜਿਨ੍ਹਾਂ ਦੇ ਘਰ ਟੁੱਟੇ ਆ, ਜਿਹੜੇ ਘਰੋਂ ਬੇਘਰ ਹੋਏ ਆ। ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਪਦੇ ਵੱਲੋਂ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ। ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ, ਇਹ ਫਤਿਹ ਜੋ ਭਰਾ ਨੇ ਕੀਤਾ, ਬਹੁਤ ਮੰਨ ਲਓ ਮੈਂ ਕਹਿੰਦਾ ਵੀ ਧੰਨ ਭਾਗ ਆ ਵੀ ਪੰਜਾਬ 'ਚ ਐਸੇ ਸ਼ੇਰ ਨੇ, ਐਸੇ ਬੰਦੇ ਨੇ ਜੋ
ਮਨਕੀਰਤ ਜੀ, ਹੋਰ ਕਿੰਨਾ ਮਤਲਬ ਕਿ ਜਿਹੜੇ ਲੋਕ ਹੋਰ ਸਿੰਗਰ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ
ਸਾਰੇ ਸਿੰਗਰ ਆ ਰਹੇ ਆ ਜੀ, ਸਾਰੇ ਸਿੰਗਰ ਪੰਜਾਬ ਨੇ ਹੀ ਬਣਾਏ ਆ, ਸਾਰੇ ਸਿੰਗਰ ਆ ਰਹੇ ਆ। ਬਾਕੀ ਮੈਂ ਆਉਣਾ ਪਹਿਲਾਂ ਵੀ ਚਾਹੁੰਦਾ ਸੀ, 4-5 ਦਿਨ ਪਹਿਲਾਂ ਵੀ ਆਉਣਾ, ਪਰ ਉਦੋਂ ਅਸੀਂ 10 ਟਰਾਲੀਆਂ ਭੇਜੀਆਂ ਸੀ ਸਮਾਨ ਦੀਆਂ, ਠੀਕ ਆ, ਪਰ ਮੇਰੇ ਤੋਂ ਰਿਹਾ ਨਹੀਂ ਗਿਆ, ਠੀਕ ਆ। ਉੱਤੋਂ ਸੁੱਖੇ ਨੇ ਆਖਿਆ ਵੀ ਮਨਕਿਰਤ ਵੀਰ ਆਪਾਂ ਆਹ ਚੀਜ਼ ਸੋਚੀ ਆ, ਮੈਂ ਕਿਹਾ ਸੋਚੀ ਆ ਤੇ ਆਪਾਂ ਚੱਲੀਏ ਫਿਰ, ਆਪਾਂ ਉੱਥੇ ਜਾ ਕੇ ਅਨਾਉਂਸ ਕਰੀਏ, ਉੱਥੇ ਜਾ ਕੇ ਮੈਸੇਜ ਦਈਏ ਸਾਰੇ ਵੀਰ ਭਰਾਵਾਂ ਨੂੰ, ਹੜ੍ਹ ਦੇ ਵਿੱਚ ਜਿਨ੍ਹਾਂ ਦੇ ਵੀ ਟਰੈਕਟਰ ਸਾਧਨ ਖਰਾਬ ਹੋਣਗੇ, ਸੀਜ ਹੋਣਗੇ, ਉਹਨਾਂ ਨੂੰ ਵੀ ਭਰਾ ਹੁਣੀ ਫ੍ਰੀ ਰਿਪੇਅਰ ਕਰਨਗੇ। ਤੇ ਸਮਾਨ ਮੈਂ ਹਫਤਾ ਪਹਿਲਾਂ ਹੀ, 4 ਦਿਨ ਪਹਿਲਾਂ ਅਸੀਂ ਭੇਜਿਆ 10 ਟਰਾਲੀਆਂ। ਅੱਜ ਵੀ ਅਸੀਂ ਆਪਾਂ ਕਿੰਨੀਆਂ ਲੈ ਕੇ ਆਏ? ਸੱਤ ਅਸੀਂ, ਹਾਂ, 7 ਟਰੱਕ ਲੈ ਕੇ ਆਏ ਆ, ਜਿਹਦੇ ਵਿੱਚ ਸਮਾਨ ਸਾਰਾ, ਰਾਸ਼ਨ ਵੀ ਆ, ਮੈਡੀਕਲ ਦੀਆਂ ਸਾਰੀਆਂ ਸਹੂਲਤਾਂ, ਠੀਕ ਆ, ਸਾਰਾ ਕੁਝ ਹੈ ਨਾ, ਫਰੂਟਸ ਲੈ ਕੇ ਆਏ ਆ ਤੇ ਸਾਰਾ ਕੁਝ ਉਹ ਵੀ ਸੇਵਾ।
ਕਿਰਨ ਜੀ, ਇੱਕ ਮੈਂ ਤੁਹਾਡੀ ਨੌਲੇਜ ਦੇ ਵਿੱਚ ਗੱਲ ਲਿਆ ਦੇਣਾ ਕਿ ਜਿੱਥੇ ਜ਼ਰੂਰਤ ਹੈਗੀ ਹੈ ਜੀ ਉੱਥੇ ਦਿਓ, ਪਰ ਜ਼ਿਆਦਾ ਤਰਪਾਲਾਂ ਦੀ ਜ਼ਰੂਰਤ ਹੈਗੀ ਆ।
ਨਹੀਂ ਨਹੀਂ ਨਹੀਂ, ਰਲ ਕੇ ਹੀ ਸਾਰੇ ਆ। ਹੁਣ ਆਪਣੇ ਖਾਲਸਾ ਏਡ ਵਾਲੇ ਨਾਲ ਆ ਤੇ ਬਾਕੀ ਮਾਝਾ ਫਾਊਂਡੇਸ਼ਨ ਵਾਲੇ ਵੀ ਨਾਲ ਭਰਾ ਤੁਰੇ ਆ, ਠੀਕ ਆ, ਬਹੁਤ ਮਿਹਨਤ ਕਰ ਰਹੇ ਆ। ਤੇ ਪੰਜਾਬ ਆਪੇ ਹੀ ਨਿਕਲ ਜਾਂਦਾ ਹੁੰਦਾ, ਪੰਜਾਬ ਉਹ ਪੁੱਤ ਆ ਵੀ ਜਿਹਨੇ ਆਪਦੀ ਹਿੱਕ ਤੇ ਬਹੁਤ ਕੁਝ ਜਰਿਆ, ਠੀਕ ਆ। ਤੇ ਸਪੈਸ਼ਲ ਤੇ NGO ਤੋਂ ਵੀ ਆਪਣੇ ਮੈਡਮ ਆਏ ਨੇ, ਸੋ ਅਸੀਂ ਇਹਨਾਂ ਨੂੰ ਵੀ ਸਪੋਰਟ ਕਰ ਰਹੇ ਹਾਂ, ਠੀਕ ਆ। ਤੇ ਮੈਂ ਇੱਕੋ ਦੋਵੇਂ ਹੱਥ ਜੋੜ ਕੇ ਕਹਿੰਦਾ, ਵੱਧ ਚੜ੍ਹ ਕੇ ਸਾਰੇ ਆਰਟਿਸਟ, ਸਾਰੇ ਬਿਜ਼ਨਸਮੈਨ, ਤੇ ਮੈਂ ਹੁਣ ਆਪਦੇ ਰਾਹ ਚ ਆਉਂਦੇ ਆਉਂਦੇ NRI ਉੱਥੇ ਵੈਨਕੂਵਰ ਰਾਤ ਹੋ ਗਈ ਸੀ, ਮੈਂ ਉਹਨਾਂ ਨੂੰ ਵੀ ਕਹਿ ਰਿਹਾ ਕੋਈ 10-20 ਕਰੋੜ ਦੀ ਉਹ ਵੀ ਸੇਵਾ ਕਰਨ, ਤੇ ਉਹਨਾਂ ਨੂੰ ਵੀ ਮੈਂ ਕਹਿ ਰਿਹਾ ਵੀ ਤੁਸੀਂ INDIA ਆਓ, ਆਪਾਂ ਰਲ ਮਿਲ ਕੇ, ਠੀਕ ਆ, ਵੀ ਜਿੰਨਾ ਜੋ ਕਰ ਸਕਦੇ ਆ ਉਹ ਰਲ ਮਿਲ ਕੇ ਕਰੀਏ।
ਅੱਜ ਆਪ ਹੀ ਤੁਸੀਂ ਗਰਾਊਂਡ ਲੈਵਲ ਤੇ ਜਾ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਭਾਜੀ, ਹੁਣ ਅਸੀਂ ਡੇਰਾ ਬਾਬਾ ਨਾਨਕ ਚੱਲੇ ਆ। ਪਹਿਲਾਂ ਆਪਣੀ ਪ੍ਰੀਤ ਦੀ ਡੀਲਰਸ਼ਿਪ ਆ ਇੱਥੇ, ਅਸੀਂ ਧਾਰੀ ਵਾਲਾ ਅਸੀਂ ਇੱਥੇ ਪਹਿਲਾਂ ਅਨਾਉਂਸ ਕਰਕੇ, ਠੀਕ ਆ, ਤੇ ਸਾਰਿਆਂ ਤੱਕ ਮੈਸੇਜ ਪਹੁੰਚੇ, ਸਾਰੇ ਜ਼ਿਮੀਂਦਾਰਾਂ ਤੱਕ, ਸਾਰੇ ਕਿਸਾਨ ਭਰਾਵਾਂ ਤੱਕ, ਵੀ ਜਿਨ੍ਹਾਂ ਦਾ ਵੀ ਟਰੈਕਟਰ ਖਰਾਬ ਹੋਵੇ ਫ੍ਰੀ 'ਚ ਠੀਕ ਕੀਤਾ ਜਾਊਗਾ। ਤੇ ਅਸੀਂ ਪੰਜਾਬ ਦੇ ਨਾਲ ਆ, ਠੀਕ ਆ। ਬਾਬਾ ਚੜ੍ਹਦੀ ਕਲਾ ਕਰੂਗਾ, ਕੋਈ ਨਹੀਂ, ਵਕਤ ਬੰਦੇ ਤੇ ਹੀ ਆਉਂਦਾ, ਠੀਕ ਆ, ਤੇ ਇਹਨੂੰ ਨਜਿੱਠਾਂਗੇ, ਸਾਰੇ ਤਕੜੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।